ਦੋ ਵਜੇ ਦੇ Kangana ਰਣੌਤ ਦੀ ਪੇਸ਼ੀ ਜਿਹੜੀ ਹੈ ਉਹ ਬਠਿੰਡਾ ਕੋਰਟ ਦੇ ਵਿੱਚ ਹੋਏਗੀ ਔਰ ਪੂਰੇ ਪੰਜਾਬ ਦੀਆਂ ਔਰ ਕਿਸਾਨ ਵਰਗ ਦੀਆਂ ਨਿਗਾਹਾਂ ਜਿਹੜੀਆਂ ਨੇ ਉਹ ਇਸ ਫੈਸਲੇ ਤੇ ਟਿਕੀਆਂ ਹੋਈਆਂ ਨੇ ਕਿ Kangana ਰਣੌਤ, ਜਿਹਦੇ ਵੱਲੋਂ ਬੜੀ ਤਿੱਖੀ ਬਿਆਨਬਾਜ਼ੀ ਕੀਤੀ ਜਾਂਦੀ ਸੀ ਔਰ ਜਿਹੜੇ ਅ, ਧਰਨਾ ਪ੍ਰਦਰਸ਼ਨ ਕਰ ਰਹੇ ਸੀ ਕਿਸਾਨੀ ਅੰਦੋਲਨ ਦੇ ਵਿੱਚ ਕਿਸਾਨ ਸੀਗੇ, ਉਹਨਾਂ ਨੂੰ ਖਾਲਿਸਤਾਨ ਅ, ਖਾਲਿਸਤਾਨੀ ਤੱਕ ਕਹਿ ਦਿੱਤਾ ਗਿਆ ਔਰ ਉਸ ਤੋਂ ਬਾਅਦ ਦਿਲਜੀਤ ਦੋਸਾਂਝ ਦੇ ਉੱਪਰ ਜਿਸ ਤਰੀਕੇ ਦੇ ਨਾਲ ਟਿੱਪਣੀ ਕੀਤੀ ਗਈ, ਤਾਂ ਉਸ ਸਮੇਂ ਤੋਂ ਹੀ ਬਹੁਤ ਸਾਰਾ ਰੋਸ ਜਿਹੜਾ ਸੀਗਾ ਉਹ ਕਿਸਾਨਾਂ ਦੇ ਵਿੱਚ ਸੀਗਾ ਕਿ ਅ, Kangana ਨੇ ਬਹੁਤ ਗਲਤ ਬਿਆਨਬਾਜ਼ੀ ਕੀਤੀ ਹੈ। ਹਾਲਾਂਕਿ ਪੂਰੀ ਕਮਿਊਨਿਟੀ ਟਾਰਗੇਟ ਹੋ ਜਾਂਦੀ ਹੈ ਜਦੋਂ ਤੁਸੀਂ ਅ, ਕਿਸੇ ਨੂੰ ਇਸ ਤਰੀਕੇ ਦੇ ਨਾਲ ਟਾਰਗੇਟ ਕਰਦੇ ਹੋ ਜਾਂ ਇਸ ਤਰੀਕੇ ਦਾ ਬਿਆਨ ਕੋਈ ਦਿੰਦੇ ਹੋ, ਤਾਂ ਪੂਰੀ ਕਮਿਊਨਿਟੀ ਟਾਰਗੇਟ ਹੋ ਜਾਂਦੀ ਹੈ, ਕਿਉਂਕਿ ਉਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀਗਾ। ਤਾਂ Kangana ਦਾ ਉਹ ਬਿਆਨ ਸਾਹਮਣੇ ਆਇਆ ਜਿਸ ਤੋਂ ਬਾਅਦ ਬਹੁਤ ਕੰਟਰੋਵਰਸੀ ਹੋਈ। ਫਿਰ ਕੁਲਵਿੰਦਰ ਕੌਰ ਵਾਲਾ ਅ, ਜਿਹੜਾ ਹਾਦਸਾ ਉਹ ਤੁਹਾਨੂੰ ਯਾਦ ਹੋਣਾ ਹੈ ਕਿ C I S F ਦੀ ਇੱਕ ਮੁਲਾਜ਼ਮ ਸੀਗੀ, ਉਹਨੇ Kangana ਦੇ ਥੱਪੜ ਮਾਰ ਦਿੱਤਾ ਸੀਗਾ ਏਅਰਪੋਰਟ ਦੇ ਉੱਪਰ ਔਰ ਉਹ ਵੀ ਜਜ਼ਬਾਤਾਂ ਦੇ ਵਿੱਚ ਆਣ ਕੇ, ਇਮੋਸ਼ਨਸ ਦੇ ਵਿੱਚ ਆਣ ਕੇ, ਕਿਉਂਕਿ ਕੁਲਵਿੰਦਰ ਕੌਰ ਦਾ ਬਿਆਨ ਸੀਗਾ ਅ, ਕਿ ਅ, ਇਹਨਾਂ ਨੇ ਗਲਤ ਬੋਲਿਆ ਸੀ, ਜਿਹੜੇ ਸਾਡੇ ਬਜ਼ੁਰਗ ਉੱਥੇ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਸੀਗੇ ਉਹਨਾਂ ਦੇ ਖਿਲਾਫ ਗਲਤ ਸ਼ਬਦਾਵਲੀ ਵਰਤੀ ਹੈ। ਤਾਂ ਉਹ ਹਾਦਸਾ ਵੀ ਹੋ ਗਿਆ। ਫਿਰ ਉਸ ਤੋਂ ਬਾਅਦ Kangana ਰਣੌਤ ਹੋਰ ਵੀ ਬਹੁਤ ਸਾਰੇ ਵਿਵਾਦਿਤ ਬਿਆਨਾਂ ਕਰਕੇ ਅ, ਅਜਿਹੇ ਮਸਲਿਆਂ ਦੇ ਵਿੱਚ ਉਲਝੀ ਰਹੀ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਅੱਜ ਪੇਸ਼ੀ ਹੈ।